ਆ ਵੀ
ਲਓ ਵੀ ਸੱਜਣੋ ਮਿੱਤਰੋ,
ਯਾਰੋ ਬਿੱਲੀਓ,
ਵੇਖੋ ਚੜਾਈ, ਕਰਾਵਾਂਗੇ ਦਰਸ਼ਨ ਤੁਹਾਨੂੰ ਮਾਤਾ ਦੇ।
ਤੇ ਚੜਾਈ ਤੇ ਜਾਂਦੀ ਜੀਪ।
ਇੱਧਰ ਮਰਾਓ ਨਿਗਾਹ ਠੰਡੀ ਜੀ। ਇੱਧਰ ਆਪਣੇ ਸੱਜਣ ਵੇਖੋ ਵਿੱਚ ਕਿਵੇਂ ਪਏ ਆ।
ਵਿਊ ਵਿਖਾ ਇੱਧਰਲਾ।
ਆਏ ਵਾਲਾ
ਸਾਡਾ ਤਾਂ ਇੱਧਰ
ਸਾਡੇ ਜੀਪ ਵਾਲੇ ਵੀ
ਨਾਲ ਵਾਲੇ ਨੂੰ ਤਾਂ ਵਿਖਾ ਦੇ। ਇੱਧਰ ਦੇਖੋ ਇੱਧਰ।
ਕਰਾਓ ਮਾੜਾ ਜਿਹਾ ਇੱਧਰਲਾ ਵਿਊ ਚੈੱਕ।
ਯਾਰ ਬਾਈ, ਧੁੰਦ ਹੈ, ਕੁਝ ਦਿਖਦਾ ਨਹੀਂ। ਅਸਲੀ ਵਿਊ ਤੁਹਾਨੂੰ ਵਿਖਾਵਾਂਗੇ ਮੰਦਿਰ ਤੇ ਜਾ ਕੇ। ਅਸੀਂ ਜੀਪ ਹੀ ਫਿਰ ਖਿੱਚਤੀ। ਸਾਨੂੰ ਬੜਿਆਂ ਨੇ ਰੋਕਿਆ ਵੀ ਜੀਪ ਤੇ ਨਹੀਂ ਜਾਣਾ, ਜੀਪ ਤੇ ਨਹੀਂ ਜਾਣਾ। ਅਸੀਂ ਕਿਹਾ ਜੇ ਅਲਟੋ ਜਾ ਸਕਦੀ ਹੈ, ਸਾਡੀ ਜੀਪ ਨੂੰ ਕੀ ਹੋਇਆ ਫਿਰ? ਇਸ ਕਰਕੇ ਅਸੀਂ ਜੀਪ ਖਿੱਚਤੀ ਹੈ ਪਹਾੜਾਂ ਵੱਲ ਨੂੰ। ਜਿਉਣੇ ਮੋੜ ਦੀ ਸਮਾਧੀ ਤੇ ਮੱਥਾ ਟੇਕਣ ਜਾਂਦੇ ਸੂਰਮੇ, ਮਾਰ ਕੇ ਪੱਟਾਂ ਤੇ ਥਾਪੀਆਂ ਨੱਚ ਪੱਟਣ ਤੇ ਸਿੱਧੇ ਚੋਟੀ ਤੇ ਚੜ੍ਹ ਜਾਓ।
ਸਾਡਾ ਜਾਣਾ ਮੋੜ ਕਹਿੰਦਾ ਮੈਂ ਛੱਤਰ ਚੜਾ ਕੇ ਆਉਣਾ ਹੈ।
ਛੱਤਰ ਚੜਾ ਕੇ, ਛੱਤਰ ਕਿੱਥੇ ਆ ਵੀਰੇ? ਆ ਵੀ ਪਹਾੜਾਂ ਦਾ ਐਕਸਪੀਰੀਅੰਸ ਹੋ ਗਿਆ ਜੀਪ ਤੇ ਵੀ ਕਿਵੇਂ ਦਾ। ਇਸ ਕਰਕੇ ਸਾਡੀ ਜੀਪ ਲੇਹ ਲਦਾਖ ਨੂੰ ਜਾਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ। ਓਹੋ, ਪਹਾੜ ਹੀ ਬੜਾ ਤਗੜਾ ਵੱਢਿਆ ਹੋਇਆ।
ਲਵਾ ਕੇ ਜਾਣਾ, ਥੋੜੀ ਦੱਬਦੀ ਹੈ, ਥੋੜੀ ਦੱਬਦੀ ਹੈ।
ਕੀ ਹੈ?
ਚੜਾਈ ਵਾਲੀ ਹੈ ਨਾ ਟਰਾਲੀਆਂ।
ਉਹ ਦੇਖੋ ਇਹਨਾਂ ਮੁੰਡਿਆਂ ਨੂੰ ਬਸ ਫੋਟੋ ਤੋਂ ਬਿਨਾ ਕੋਈ ਕੰਮ ਨਹੀਂ। ਜਿੱਥੇ ਜਾਂਦੇ ਆ, ਲੈ ਪੋਜ ਵੇਖ ਮੇਰੇ ਸਾਲੇ ਬਾਂਦਰ ਜੇ ਦਾ। ਮਾਰ ਕਹਿੰਦਾ ਨਹੀਂ। ਲੈ ਵੀ ਮੰਦਰ ਰਹਿ ਗਿਆ ਆਪਣਾ ਨੇੜੇ। ਆਹ ਦੇਖੋ ਜੀ, ਤੇ ਲੋਕੀ ਜਾਂਦੇ ਆ ਸਾਰੇ ਅਲਟੋਆਂ ਤੇ ਨੋਵਾ ਤੇ, ਅਸੀਂ ਜਾਵਾਂਗੇ ਜੀਪ ਤੇ ਟਰਾਲੀ ਪਿੱਛੇ ਪਾ ਕੇ। ਤੇ ਯਾਰ ਠੇਕਾ ਵੀ ਹੈਗਾ ਇੱਥੇ ਤਾਂ। ਚਲੋ ਕੋਈ ਗੱਲ ਨਹੀਂ, ਹੁੰਦੇ ਹੀ ਆ ਪਹਾੜਾਂ ਤੇ, ਲੋੜ ਆ ਪਹਾੜਾਂ ਬੰਦਿਆਂ ਨੂੰ ਇਹਨਾਂ ਦੀ। ਸੋ ਇਹ ਆਪਾਂ ਖੜੇ ਜਮਾਂ ਡੈਡ ਐਂਡ ਤੇ, ਇਸਕੋ ਬੋਲਤੇ ਆ ਡੈਡ ਐਂਡ। ਇਹ ਤੋਂ ਬਾਅਦ ਐਂਡ ਹੈ। ਆਹ ਦੇਖੋ ਵਿਊ। ਅੱਜ ਤਾਂ ਮੀਂਹ ਪਈ ਜਾਂਦਾ, ਸਾਨੂੰ ਮੀਂਹ ਕਰਕੇ ਬਸ ਥੋੜੀ ਜਿਹੀ ਦਿੱਕਤ ਆਉਂਦੀ ਹੈ, ਕਿਉਂਕਿ ਗੱਡੀ ਸਾਡੀ ਦੇ ਲੈਦਰ ਬ੍ਰੇਕ ਹੈ ਤੇ ਲੈਦਰ ਬ੍ਰੇਕ ਬਾਰਿਸ਼ 'ਚ ਘੱਟ ਥੋੜੇ ਜਿਹੇ ਕਾਮਯਾਬ ਹੁੰਦੇ ਆ। ਇਸ ਕਰਕੇ ਡਿਸਕ ਬ੍ਰੇਕਾਂ ਵਾਲੀ ਗੱਡੀ ਮਾੜੀ ਜਿਹੀ ਵੱਧ ਕਾਮਯਾਬ ਆ। ਪਰ ਕੋਈ ਚੱਕਰ ਨਹੀਂ, ਆਪਾਂ ਲਾਂਗੇ ਰਿਸਕ, ਮਾਤਾ ਦੇ ਜਾਵਾਂਗੇ। ਲਓ ਜੀ, ਆਪਾਂ ਜਮਾਂ ਉੱਤੇ ਪਹੁੰਚ ਗਏ ਮਾਤਾ ਨੈਣਾ ਦੇਵੀ ਦੇ ਮੰਦਿਰ ਤੇ, ਤੇ ਗੱਡੀ ਆਪਾਂ ਲਾਤੀ। ਆਓ ਦਿਸ ਗਈ। ਕਹਿੰਦੇ ਜੀ ਗੱਡੀ ਨਹੀਂ ਜਾਂਦੀ, ਅਸੀਂ ਸਣੇ ਟਰਾਲੀ ਲੈ ਗਏ। ਤੇ ਆਹ ਦੇਖੋ ਜੀ ਲੰਗੂਰ, ਬੜੇ ਚਿਰਾਂ ਬਾਅਦ ਵੇਖਿਆ ਮੈਂ ਤਾਂ। ਪਹਿਲਾਂ ਸਾਡੇ ਪਿੰਡ ਕਾਲਾ ਤਿੱਤਰ ਹੁੰਦਾ ਸੀ ਨਾ ਜਦੋਂ, ਉਦੋਂ ਉੱਥੇ ਹੁੰਦੇ ਸੀ, ਤੇ ਉਦੋਂ ਬਾਅਦ ਅੱਜ ਲੰਗੂਰ ਦੇਖਿਆ ਮੈਂ ਤਾਂ। ਵਾਕਿਆ ਯਾਰ ਲੰਗੂਰ ਬਾਂਦਰ ਨਾਲੋਂ ਘੈਂਟ ਹੈ। ਕਿਹੜਾ ਕਰ
ਤੂੰ ਹੀ ਨਹੀਂ ਕੀਤਾ ਮੈਨੂੰ ਫੜਾ ਕੇ ਤੇ ਮੈਂ ਤਾਂ ਤੇਰੇ ਤੋਂ ਫੜਿਆ, ਐਵੇਂ ਮੰਨਦੀ ਨਾ ਵੀਡੀਓ ਦੀ।
ਚੱਲ ਤੂੰ ਬੱਦਲ ਵਿਖਾ।
ਹੁਣ ਵੇਖੀ ਆਪਾਂ ਕਿੱਧਰ ਨੂੰ ਜਾਣਾ, ਆਪਾਂ ਕਿੱਧਰ ਨੂੰ ਜਾਣਾ?
ਆਪਾਂ ਆ ਰਿਹਾ ਨੈਣਾ ਦੇਵੀ।
ਐਨੂੰ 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 ਕੰਡਕਟਰ ਸਾਹਿਬ।
ਜੈ ਮਾਂ ਨੈਣਾ ਦੇਵੀ,
ਜੈ ਮਾਂ
ਜੈ ਮਾਂ ਨੈਣਾ ਦੇਵੀ। ਚੜਨ ਲੱਗ ਪਈਆਂ ਸੰਗਤਾਂ ਪੌੜੀਆਂ, ਪੌੜੀਆਂ ਨੇ ਬਹੁਤ ਤੰਗ ਕੀਤਾ ਭਾਈ ਸਾਨੂੰ ਤਾਂ। ਤੇ ਇਹ ਸਾਰਾ ਮਾਰਕੀਟ ਹੈ ਜੀ। ਇੱਥੋਂ ਬਸ ਇੱਕ ਗੱਲ ਦਾ ਧਿਆਨ ਰੱਖਿਓ, ਇੱਥੋਂ ਆਉਣ ਲੱਗੇ ਤੁਹਾਨੂੰ ਗੱਡੀਆਂ ਵਾਲੇ ਪਾਰਕਿੰਗ ਦੀ ਬਹੁਤ ਆਵਾਜ਼ ਮਾਰਦੇ ਆ, ਇੱਥੇ ਲਾ ਦਿਓ ਪਾਰਕਿੰਗ, ਇੱਥੇ ਲਾ ਦਿਓ ਪਾਰਕਿੰਗ।
ਲੋੜ ਹੀ ਨਹੀਂ ਕਿਤੇ ਲਾਉਣ ਦੀ।
ਕਿਤੇ ਲੋੜ ਨਹੀਂ ਲਾਉਣ ਦੀ, ਵਧੀਆ ਸਾਈਡ ਤੇ ਗੱਡੀ ਕਰਕੇ ਲਾਓ, ਖੁੱਲੀ ਥਾਂ ਤੇ ਵਧੀਆ ਗੱਡੀ ਲੱਗਦੀ ਹੈ, ਕਿਸੇ ਨੂੰ ਰੁਪਈਆ ਦੇਣ ਦੀ ਲੋੜ ਨਹੀਂ। ਅਸੀਂ ਜੀਪ ਤੇ ਆਏ ਹਾਂ, ਅਸੀਂ ਜੀਪ ਜਮਾਂ ਸਾਈਡ ਤੇ ਲਾ ਕੇ ਆਏ ਹਾਂ, ਵਾਧੂ ਜਗ੍ਹਾ ਖੁੱਲੀ ਹੈ। ਪਾਰਕਿੰਗ ਵਾਲੇ ਤੁਹਾਨੂੰ ਹੀ ਕਹਿੰਦੇ ਰਹਿੰਦੇ ਇੱਥੇ ਨਹੀਂ ਲਾਉਣੀ ਜੀ, ਇੱਥੇ ਨਹੀਂ ਲਾਉਣੀ। ਉਹ ਤੁਹਾਨੂੰ ਡਰਾ ਕੇ ਪੈਸੇ ਲੈਣ ਦਾ ਸਿਸਟਮ ਹੈ, ਕੋਈ ਐਡਾ ਚੱਕਰ ਨਹੀਂ ਹੈਗਾ, ਘਬਰਾਉਣ ਦੀ ਲੋੜ ਨਹੀਂ, ਖੁੱਲੇ ਦਰਸ਼ਨਾਂ ਨੂੰ ਆਓ ਇੱਥੇ। ਤੇ ਬਾਕੀ ਪ੍ਰਸ਼ਾਦ ਪ੍ਰਸ਼ੂਦ ਤੁਸੀਂ ਇਹ ਹਿਸਾਬ ਦਾ ਜੋ ਤੁਹਾਡੀ ਸ਼ਰਧਾ ਭਾਵਨਾ ਉਹ ਤੁਸੀਂ ਲੈ ਸਕਦੇ ਹੋ। ਜਿਵੇਂ ਥੱਲੋਂ ਲਓਗੇ ਸਸਤਾ, ਜਿਵੇਂ ਜਿਵੇਂ ਤੁਸੀਂ ਉੱਤੇ ਚੜ੍ਹਾਈ ਤੇ ਜਾਓਗੇ ਤੁਹਾਨੂੰ ਮਹਿੰਗਾ ਮਿਲੀ ਜਾਊਗਾ। ਤੇ ਆਕਸੀਜਨ ਆਕਸੀਜਨ ਦੀ ਕੋਈ ਕਮੀ ਨਹੀਂ ਇੱਥੇ, ਸਾਰਾ ਕੁਝ ਸੈੱਟ ਆ ਮਾਹੌਲ ਇਹ, ਕਿਉਂਕਿ ਐਡੀ ਉਚਾਈ ਤੇ ਹੀ ਹੈ ਨਹੀਂਗਾ। ਲੈ ਵੀ ਸਾਡੇ ਬੰਦੇ ਨੇ ਤਾਂ ਪੂਰੀ ਸ਼ਰਧਾ ਭਾਵਨਾ ਰੱਖੀ ਹੈ, ਲਾਲੋ ਲਾਲ ਹੋਇਆ ਫਿਰਦਾ, ਮਾਤਾ ਰਾਣੀ ਝੋਲੀ ਭਰੇ ਜਾਂਦੀ। ਚਲੋ ਫਿਰ ਬਾਈ ਜੀ ਤੁਸੀਂ ਵੀ ਲਾ ਲਓ, ਕੀ ਚੱਕਰ ਹੈ? ਹੈਂ? ਹਾਂ,
ਮਾਤਾ ਹੀ ਸਾਨੂੰ ਲੈ ਕੇ ਆਈ ਹੈ।
ਮਾਤਾ ਮਾਤਾ ਨੂੰ ਅਸੀਂ ਰਾਹ 'ਚ ਕਰਜ਼ ਕੀਤੀ, ਮਾਤਾ ਮੀਂਹ ਢਾ ਦੇ, ਮਾਤਾ ਨੇ ਮੀਂਹ ਢਾਤਾ, ਅਸੀਂ ਆ ਗਏ।
ਹਾਂ ਬਸ ਅਸੀਂ ਆ ਗਏ।
ਹਾਂ ਹਾਂ ਦੇਖੋ ਐਵੇਂ ਦਾ ਸਿਸਟਮ ਹੈ ਜੀ, ਮਾਹੌਲ ਹੈ ਸਾਰਾ। ਕੋਈ ਐਡੀ ਪਰਿਵਾਰ ਨਾਲ ਵੀ ਤੁਸੀਂ ਆ ਸਕਦੇ ਹੋ। ਸਾਹ ਹੀ ਚੜ ਗਿਆ ਓਏ। ਹੈਂ? ਹਾਂ ਦੇਖੋ ਪਹਾੜ, ਉਹ ਖੜ ਜਾਓ, ਭੱਜ ਹੀ ਗਏ ਜੇ। ਹਵਾ ਬਹੁਤ ਚੱਲਦੀ ਹੈ, ਠੰਡ ਬਹੁਤ ਜ਼ਿਆਦੀ ਹੈ, ਨਜਾਇਜ਼ ਹੀ ਠੰਡ ਹੈ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ।
ਬੋਲ ਸੱਚੇ ਦਰਬਾਰ ਕੀ ਜੈ।
ਲਓ ਜੀ, ਕੁਛ ਇਹੋ ਜਿਹਾ ਨਜ਼ਾਰਾ ਨੈਣਾ ਦੇਵੀ ਮੰਦਿਰ ਤੋਂ ਥੱਲੋਂ ਦਾ। ਇਹ ਨਿੱਕੇ ਨਿੱਕੇ ਘਰ ਹੈ ਜੀ ਇਹਨਾਂ ਦੇ। ਇਹ ਵੈਸੇ ਲੱਗਦੇ ਉੱਤੋਂ ਨਿੱਕੇ ਨਿੱਕੇ ਆ, ਥੱਲੋਂ ਦਾ ਬਹੁਤ ਨੇ। ਹਾਂ ਦੇਖੋ,
ਆਹ ਤਾਂ ਬਹੁਤ ਉੱਚਾ ਹੈ ਆਹ ਸੜਕ ਤਾਂ।
ਹਾਂ
ਬਹੁਤ ਉੱਚੀ ਸੜਕ ਹੈ।
ਆਹ ਦੇਖੋ ਸਾਧਨ ਚੱਲਦੇ,
ਹੂੰ।
ਇੰਨੇ ਪਹਾੜ ਆਉਂਦੇ ਆ। ਬੱਦਲ ਜਮਾਂ ਅਸੀਂ ਬੱਦਲਾਂ ਦੇ ਵਿੱਚ ਫਿਰਦੇ ਆ ਇਸ ਟਾਈਮ ਮੌਕੇ ਤੇ। ਬੱਦਲ ਸਾਡੇ ਤੋਂ ਨੀਵੇਂ ਆ, ਅਸੀਂ ਬੱਦਲਾਂ ਤੋਂ ਉੱਚੇ ਆ। ਤੇ ਲੋਕ ਵਧੀਆ ਇੱਧਰ ਦੇ, ਖੇਤੀਬਾੜੀ ਕਰਦੇ ਆ ਪਹਾੜਾਂ ਤੇ। ਉਹ ਵੇਖੋ ਉਹਨੇ ਬੀਜੀ ਕਿਆਰੀਆਂ ਬਣਾਈਆਂ, ਆਹ ਦੇਖੋ, ਆਹ ਦੇਖ, ਆਹ ਦੇਖ, ਆਹ ਮੇਰੇ ਮੇਰੇ ਫੋਨ 'ਚ ਦੇਖ, ਮੇਰੇ ਫੋਨ 'ਚ।
ਵੇਖ ਲਈ ਇੰਨੇ ਕੁ ਨਾਲ ਕੀ ਹੁੰਦਾ ਹੈ।
ਹਾਂ ਲੋਕ ਇੱਥੋਂ ਦਾ ਪੂਰਾ ਵਿਊ ਦਾ ਲੈ ਰਹੇ ਆਨੰਦ। ਆਨੰਦ ਹੈ ਹੀ ਬਹੁਤ ਚੰਗਾ ਜੀ ਇੱਧਰ ਦਾ। ਪਹਾੜ ਵੈਸੇ ਵੀ ਚੰਗੇ ਹੀ ਹੁੰਦੇ ਆ, ਪਹਾੜ ਵੀ ਕਦੇ ਮਾੜੇ ਹੋਏ ਆ। ਹਾਂ ਦੇਖੋ, ਉਹ ਉੱਥੇ ਕੇਬਲ ਕਾਰ ਚੱਲਦੀ ਹੈ, ਤਾਂ ਠਾਂ ਲੈ ਕੇ ਜਾਂਦੀ ਹੈ ਥੱਲੇ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆ ਜਾ।
ਹੇਮਕੁੰਟ ਸਾਹਿਬ ਜਾਣ ਨੂੰ ਰਾਹ
ਹਾਂ ਰਾਹ ਤਾਂ ਯਾਰ ਬਹੁਤ ਵਧੀਆ ਬਣਾਇਆ, ਰਾਹ ਰੂ ਵਾਲੀ ਕੋਈ ਦਿੱਕਤ ਨਹੀਂ। ਬਸ ਰੌਲਾ ਇਹ ਹੈ ਜਦੋਂ ਮੀਂਹ ਪੈਂਦਾ ਉਦੋਂ ਮਾੜੀ ਜਿਹੀ ਦਿੱਕਤ ਆਉਂਦੀ ਹੈ ਮੀਂਹ ਮੂੰਹ ਦੇ ਵਿੱਚ ਆਪਦਾ ਬ੍ਰੇਕ।
ਯਾਰ ਵੋਟਾਂ ਮੰਗਣ ਕਿਵੇਂ ਆਉਂਦੇ ਹੋਣਗੇ ਭੈਣ ਚੋ, ਵੇਖੀ ਘਰ ਕਿੰਨੇ ਕਿੰਨੇ ਆਉਂਦੇ ਨਹੀਂ ਹੋਣੇ ਮੈਨੂੰ ਤਾਂ ਲੱਗਦਾ
ਹਾਂ ਇਹ ਗੱਲ ਤਾਂ ਮੈਂ ਗੌਰ ਹੀ ਨਹੀਂ ਕੀਤੀ ਹੈ ਬਾਈ ਓਏ।
ਉਹ ਹੁੰਦਾ ਤਾਂ ਗੱਲ ਦੀ ਗੱਲ।
ਜੇ ਇੱਥੇ ਬੰਦਾ ਜਿਹੜੀ ਵੋਟਾਂ 'ਚ ਖੜਾ ਹੋਊਗਾ, ਘਰੋਂ ਘਰੀ ਕਿਵੇਂ ਜਾਂਦਾ ਹੋਊਗਾ ਵੋਟਾਂ ਮੰਗਣ? ਪਰ ਹੋਣਾ ਹੈ ਕੋਈ ਸਿਸਟਮ ਨਾ ਇਹਨਾਂ ਦਾ।
ਨਿੱਕੇ ਮੋਟੇ ਰਾਹ ਹੀ ਜਾਂਦੇ ਹੋਣੇ ਫਿਰ।
ਹਾਂ
ਓਏ ਯਾਰ ਉਹ ਸੀਗਾ ਨਾ ਇੱਕ ਕਾਰ ਖੜੀ।
ਆਹ ਰਹਿ ਗਿਆ ਮੰਦਿਰ, ਉੱਥੋਂ ਆਏ ਹਾਂ ਅਸੀਂ।
ਕਿੱਥੇ ਮੁੜ ਗਏ?
ਲਓ ਜੀ ਸੰਗਤੋ, ਦਰਸ਼ਨ ਕਰਕੇ ਸੰਗਤਾਂ ਆ ਗਈਆਂ ਪਹਾੜਾਂ ਤੋਂ ਥੱਲੇ। ਮੀਂਹ ਪੈਂਦੇ ਸੀਗੇ ਪੂਰੇ, ਨਿਸ਼ਾਨ ਸਾਹਿਬ ਝੁੱਲਣ ਦਾ ਨੇ ਯਾਰ। ਸੜਕਾਂ ਸੁੜਕਾਂ ਦਾ ਤਾਂ ਨਜ਼ਾਰਾ, ਪਰ ਜਦੋਂ ਆਹ ਜਿਹੜੇ ਪਹਾੜ ਆ ਨਾ, ਜਦੋਂ ਪਾਣੀ ਪੈਂਦਾ ਉਦੋਂ ਆਹ ਵੇਖ ਬਣੇ ਪਏ ਨਾ ਤਰਬੁਜ, ਇਹ ਆਉਂਦੇ ਆ ਥੱਲੇ ਰਿਸ ਰਿਸ ਕੇ, ਫਿਰ ਉਦੋਂ ਪੰਗਾ ਪੈਂਦਾ। ਤੇ ਆਹ ਇਹਨਾਂ ਪਹਾੜਾਂ ਵਾਲਿਆਂ ਨੇ ਰਾਹ ਰੂ ਬਣਾਏ ਆਪਦੇ ਘਰਾਂ ਨੂੰ ਜਾਣ ਜਿਉਣ ਵਾਸਤੇ।
ਮੈਨੂੰ ਲੱਗਦਾ ਜਿਹੜਾ ਇੰਨੀ ਛੇਤੀ ਮੁੜ ਗਿਆ, ਗਿਆ ਨਹੀਂ ਹੋਣਾ ਮੰਦਰ ਚ।
ਕੌਣ?
ਉਹ ਬੇਲੀ
ਨਾ ਨਾ ਗਿਆ ਹੀ ਨਹੀਂ ਉਹ, ਉਹਨੇ ਮੈਨੂੰ ਦੱਸਤਾ, ਕਹਿੰਦਾ ਬਾਹਰੋਂ ਟੇਕ ਆਇਆ ਮੈਂ ਤਾਂ।
ਉਹਦੇ ਜੀ ਮੁੜਾ ਰਾਹ ਦਾ ਪਤਾ ਨਹੀਂ ਲੱਗਾ।
ਹੌਲੀ ਆ ਪ੍ਰਧਾਨ, ਹੌਲੀ, ਆਪਣੀ ਬ੍ਰੇਕਾਂ ਲੈਦਰ ਵਾਲੀਆਂ, ਡਿਸਕ ਨਹੀਂ ਹੈਗੀਆਂ।
ਇਸ ਫੇਲ ਹੈ ਜਾਂਦੀ ਹੈ ਨਾ।
ਹਾਂ ਆ ਇੰਨੇ ਇੰਨੇ ਪਹਾੜ ਆ ਬਈ ਡੂੰਘੇ ਇਹਦੇ ਚੌਟੀਆਂ ਵਾਲੇ। ਦੇਖੋ ਓਏ
ਇਹ ਲਦਾਖ ਨੂੰ ਵੀ ਐਵੇਂ
ਲੇਹ ਲਦਾਖ ਦਾ ਬਾਹਲਾ ਗੰਦਾ ਸਿਸਟਮ ਆ,
ਉਹ ਤੇ ਭਰਾਵਾ ਧੋਂਦੀਆਂ ਸਿੱਧੀਆਂ ਸੜਕਾਂ, ਇੱਕ ਦੂਜੇ ਦੇ ਵੱਜ ਕੇ ਰੋਕਦੀਆਂ।
ਐਡੀ ਤਾਂ ਸੜਕ ਹੀ ਆ ਨਹੀਂ ਲੇਹ ਲਦਾਖ ਨੂੰ। ਹਾਂ
ਵੱਜ ਕੇ ਵੱਜ ਕੇ ਰੋਕੋ।
ਐ ਕਿਸੇ ਨਾਲ ਲੱਗ ਨਹੀਂ ਰੋਕੀ ਹੈ ਨਾ।
ਤਾਂ ਸ਼ਿਮਲੇ ਥੋੜੇ ਦਿਨ ਪਹਿਲਾਂ ਬਰਫ਼ ਪਈ ਸੀ, ਉੱਧਰ ਵੀ ਲਗਾਈ ਫਿਰ ਪਈ।
ਹਾਂ, ਉਧਰ ਵੀ ਗੱਡੀਆਂ ਠੁੱਕੀਆਂ ਉੱਥੇ।
ਯਾਦ ਕਿਆ
ਲਓ ਜੀ, ਰਾਹ 'ਚ ਕੋਈ ਹੋ ਗਿਆ ਕਾਂਡ।
ਕਦੋਂ ਹੁਣੇ ਗੱਡੀ ਗਈ।
ਕੀ ਡਿੱਗ ਪਿਆ? ਗੱਡੀ ਡਿੱਗ ਪਈ। ਵਾਹ, ਬੜੀ ਮਾੜੀ ਗੱਲ ਹੋਈ ਹੈ ਯਾਰ। ਮੈਂ ਵੇਖ ਕੇ ਆਵਾਂ ਕਿਵੇਂ ਕੀ ਕਿੱਡਾ ਹਾਦਸਾ ਹੋ ਗਿਆ ਇਹ, ਐ ਕਿਵੇਂ ਹੋ ਗਿਆ? ਬਚਤ ਹੋ ਗਈ। ਮੈਂ ਵੇਖ ਕੇ ਤਾਂ ਆਵਾਂ ਯਾਰ। ਖਲਾਰ ਖਲਾਰ ਖਲਾਰ।
ਥੱਲੇ ਆਪਣੀ ਨਾਲ ਲਾ ਤੇ ਨਾਲੀ।
ਫੋਰਚੂਨਰ ਵਾਲੀ।
ਓਹੋ ਹੋ ਹੋ, ਬਚਤ ਰਹਿ ਗਈ।
ਇੱਥੇ ਫੜ ਲਈ ਉਹਨੂੰ। ਆ ਜੜ ਫੜ ਲੈ, ਇੱਧਰ ਵਾਲੀ, ਇੱਧਰ ਵਾਲੀ ਫੜ ਲੈ, ਇੱਧਰ ਤੇ ਜਾ, ਇੱਧਰ ਤੇ।
ਹਾਥੀ
ਉਹ ਨੰਬਰ ਪਲੇਟ, ਹਾਂ ਤਾਂ ਹੀ ਆ ਨਾ ਨੰਬਰ।
ਆ ਜਿਹੜੀ ਸੇਵਾ ਹੈ ਨਾ ਜਿਹੜੀ ਅੱਜ ਤੁਸੀਂ ਕਰਤੀ, ਮੀਂਹ ਵਾਲੀ ਕਰਤੀ ਨਾ ਤੁਸੀਂ ਅੱਜ, ਇਹ ਤੋਂ ਉੱਤੇ ਇਹ ਤੋਂ ਉੱਤੇ ਪੁੰਨ ਨਹੀਂ ਹੈਗਾ ਜੱਟੋ ਕੋਈ।
ਮੀਂਹ ਵਾਲੀ।
ਅੱਜ ਵੀ ਸਾਹਿਬਜ਼ਾਦੇ ਦੁੱਧ ਪਿਆਏ ਤਾਂ ਕਰ ਦੁੱਧ ਦੀ ਸੇਵਾ।
ਲੈ ਬਾਈ ਲੈ ਵੀਰੇ, ਕਿੱਥੋਂ ਸੰਗਤਾਂ, ਕਿਹੜੇ ਪਿੰਡ ਦੀਆਂ?
ਇੱਕ ਖਾਲੀ ਕੱਪ ਦੇਈ ਯਾਰ, ਇੱਕ ਖਾਲੀ ਕੱਪ ਦੇਈ, ਉਹ ਪਿੱਛਲ ਗਿਆ ਨੂੰ ਕਹਿ।
ਪਿੱਛੇ ਟਰਾਲੀ 'ਚ ਹੈਗੇ ਦੋ ਜਣੇ।
ਇੱਕ ਖਾਲੀ ਕੱਪ ਲੈ ਯਾਰ ਬਾਬਾ।
ਖਾਣ ਨੂੰ ਵੀ ਸੀ ਨਾਲ।
ਨਾ ਵੀਰੇ ਬਸ ਧੰਨਵਾਦ, ਪ੍ਰਸ਼ਾਦਾ ਹੀ ਪ੍ਰਸ਼ਾਦਾ ਜੀ, ਬਹੁਤ ਬਹੁਤ।
ਦੇ ਦੀ ਯਾਰ, ਬੰਦੇ ਦੇ ਹੈਗੇ ਆ।
ਲੈ ਦੇ ਯਾਰ ਪਿੱਛੇ ਦੇ
ਆ ਮੁੰਡਿਆਂ ਨੂੰ ਫੜਾ ਦੇ ਪਿੱਛੇ।
ਭਾਂਡਾ ਹੈਗਾ ਦੇ ਨਾ ਕੋਈ।
ਥੋੜੇ ਦੇ ਦੇ ਥੋੜੇ ਥੋੜੇ।
ਓਏ ਅਖਬਾਰ ਅਖਬੂਰ ਹੈ ਨਹੀਂ ਕੋਈ? ਚਲੋ ਕੋਈ ਗੱਲ ਨਹੀਂ। ਵਾਹ ਬਈ ਵਾਹ ਜੱਟੋ।
ਖਾ ਲੋ ਕਹਿੰਦਾ ਪ੍ਰਸ਼ਾਦਾ ਛਕ ਲੋ ਕਹਿੰਦਾ ਗਾ।
ਮੈਂ ਵੀ ਮਿੱਤਰਾ, ਸਾਨੂੰ ਮੀਂਹ ਇੰਨਾ ਟੱਕਰਿਆ ਨਾ, ਜਿਉਂ ਅਸੀਂ ਅਨੰਦਪੁਰ ਸਾਹਿਬ ਤੋਂ ਤੁਰੇ ਆ ਤੇ ਅਸੀਂ ਰਾਏਕੋਟ ਆ ਗਏ ਆ ਬਰਨਾਲੇ ਵਿੱਚ ਦੀ, ਤੇ ਇੰਨਾ ਮੀਂਹ ਹੈ ਨਾ, ਛੱਡ ਗੱਲਾਂ ਦੇ, ਮੀਂਹ ਨੇ ਵੱਟ ਕੱਢੇ ਪਏ ਆ। ਮੀਂਹ ਕਹਿੰਦਾ ਮੈਂ ਤੁਹਾਡਾ ਦੇਣਾ ਕੀ ਅੱਜ। ਕਹਿੰਦਾ ਵਾਹਵਾ ਸਾਡੀ ਮੇਜਰ ਦੇ ਚੱਲਦੇ ਆ ਵਾਈਪਰ, ਜੇ ਵਾਈਪਰ ਨਾ ਹੁੰਦੇ ਤਾਂ ਬੜਾ ਕਸੂਤਾ ਕੰਮ ਹੋਣਾ। ਦੇਖੋ।